ਅੱਗੇ ਮੈਂ ਨਾ ਬੜੀਆਂ ਗਲਤੀਆਂ ਕਰ ਲਈਆਂ ਜ਼ਿੰਦਗੀ ਵਿੱਚ, ਹੁਣ ਹੋਰ ਗਲਤੀਆਂ ਮੇਰੇ ਕੋਲ ਨਹੀਂ ਹੁੰਦੀਆਂ। ਮੈਂ ਸਭ ਕੁਝ ਪੁਲਿਸ ਨੂੰ ਦੱਸ ਦੇਣਾ ਵਾ। ਐਦਾਂ ਰਿਹਾ ਜਾਂਦਾ ਬੰਬੀਆਂ ਤੇ ਲੁਕ ਲੁਕ ਕੇ? ਹਾਏ, ਜਦੋਂ ਰਾਤ ਨੂੰ ਆਵਾਜ਼ਾਂ ਆਉਂਦੀਆਂ ਡਰ ਲੱਗਦਾ ਵਾ। ਇਹ ਮੈਨੂੰ ਕਰੀ ਜਾਣ ਡਏ ਸੀ, ਜਾਵੀਂ ਨਾ, ਜਾਵੀਂ ਨਾ। ਕਿਉਂ ਨਾ ਜਾਵੀਂ? ਫੜੇ ਤੇ ਜਾਣਾ ਹੀ ਆ। ਆਪਣੇ ਆਪ ਚੱਲ ਜਾਂਗੇ, ਕੀ ਪਤਾ ਹੁੰਦਾ ਵਾ ਸਜ਼ਾ ਮਾਫ ਹੋ ਹੀ ਜਾਵੇ। ਐਦਾਂ ਨਹੀਂ ਹੋਣੀ, ਐਦਾਂ ਤਾਂ ਬੁਰਾ ਹਾਲ ਉੱਥੇ ਹੋ ਜਾਣਾ ਵਾ। ਹਾਏ ਰੱਬਾ, ਮੈਨੂੰ ਲੱਗਦਾ ਇਹ ਜਾਗ ਪਏ ਆ। ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਭੱਜ ਜਾਂਦੀ ਆ ਮੈਂ।
ਰਮਨ, ਓ ਰਮਨ, ਉਹ ਕਿੱਧਰ ਜਾਣ ਡਈ ਤੂੰ?
ਰਮਨ, ਇਹ ਕਿੱਥੇ ਚੱਲ ਗਈ ਭਾਜੀ?
ਉਹ ਭਾਜੀ, ਆ ਤੁਰੀ ਜਾਣ ਡਈ, ਮੈਨੂੰ ਤੇ ਆਪ ਨਹੀਂ ਸਮਝ ਆਈ।
ਉਹ ਜਾ ਹੋਗਾ, ਉਹ ਵੇਖੋ ਉਹਨੂੰ।
ਫੜ ਕੇ ਕੀ ਲਿਆਉਣਾ ਇਹਨੇ?
ਤੁਹਾਡਾ ਕੀ ਇਰਾਦਾ ਵਾ ਵੀ ਇਹਨੂੰ ਫੜ ਲਾਂਗੇ, ਇਹਨੂੰ ਜਾਣ ਨਾ ਦੇਵਾਂਗੇ? ਹੁਣ ਨਹੀਂ ਮੈਂ ਤੁਹਾਡੇ ਹੱਥ ਆਉਣਾ, ਮੈਂ ਜਾਣਾ ਹੀ ਜਾਣਾ।
ਉਹ ਕਿੱਧਰ ਚੱਲੀ ਆ?
ਹੈਂ, ਤੁਸੀਂ?
ਤੇਰਾ ਦਿਮਾਗ ਖਰਾਬ ਨਹੀਂ ਹੋ ਗਿਆ ਤੇਰਾ?
ਮੇਰਾ ਦਿਮਾਗ ਠੀਕ ਵਾ, ਮੈਨੂੰ ਜਾ ਲੈਣ ਦਿਓ।
ਨਹੀਂ, ਤੇਰਾ ਇਰਾਦਾ ਵੀ ਫਸਾਉਣ ਦਾ ਵਾ ਹੁਣ?
ਤੇ ਫਸਣਾ ਹੀ ਆ, ਕਿੰਨਾ ਕੁ ਚਿਰ ਬਚਣਾ ਵਾ? ਉਹ ਜਾ ਲੈਣ ਦਿਓ ਮੈਨੂੰ, ਮੇਰਾ ਇੱਥੇ ਰਹਿਣ ਨੂੰ ਦਿਲ ਨਹੀਂ ਕਰਦਾ ਹੁਣ।
ਤੇਰਾ ਦਿਮਾਗ ਹੋ ਗਿਆ ਖਰਾਬ, ਤੈਨੂੰ ਮੈਂ ਦੱਸਦਾ।
ਮੇਰਾ ਦਿਮਾਗ ਠੀਕ ਵਾ, ਮੇਰੇ ਦਿਮਾਗ ਨੂੰ ਕੁਛ ਨਹੀਂ ਹੋਇਆ। ਮੈਂ ਤੁਹਾਡਾ ਨਾਂ ਨਹੀਂ ਲੈਂਦੀ, ਮੈਨੂੰ ਜਾ ਲੈਣ ਦਿਓ।
ਕਿਤੇ ਨਹੀਂ ਜਾਣਾ, ਚੱਲ ਉੱਥੇ।
ਮੈਂ ਨੀ ਗਾ ਜਾਣਾ, ਮੈਨੂੰ ਚੁੱਪ ਕਰਕੇ ਜਾ ਲੈਣ ਦਿਓ, ਨਹੀਂ ਤੇ ਮੈਂ ਤੁਹਾਡਾ ਵੀ ਨਾਂ ਲੈ ਦੇਣਾ ਜੇ।
ਮੇਰਾ ਨਾਂ ਲੈਣਾ ਵਾ? ਰਮਨ, ਤੈਨੂੰ ਮੈਂ ਕਿੰਨਾ ਸਮਝਾਇਆ ਸੀ ਵੀ ਰਾਤ ਬਾਹਰ ਨਾ ਜਾਈਂ, ਪਤਾ ਲੱਗੀ ਸੀ ਨਾ ਪੰਗਾ। ਜੇ ਫੜੀ ਜਾਂਦੀ ਤੇ ਫੇਰ? ਤੂੰ ਆਪ ਤੇ ਫੜੀ ਜਾਣਾ, ਨਾਲ ਸਾਨੂੰ ਵੀ ਫੜਾਉਣਾ ਸੀ ਤੂੰ।
ਉਹ ਸਾਰਿਆਂ ਵਾਸਤੇ ਭਾਜੀ ਮੁਸ਼ਕਲ ਬਣ ਜਾਣੀ ਸੀ, ਠੀਕ ਆ ਨਾ?
ਸਹੀ ਗੱਲ ਵਾ ਕਿ।
ਤੇ ਮੈਂ ਕਹਿੰਦਾ ਉੱਥੋਂ ਨਿਕਲਣਾ ਸੌਖਾ ਸੀਗਾ।
ਹੋਰ ਕੀ, ਪਤਾ ਲੱਗਾ ਨਹੀਂ ਇਹਨੂੰ, ਬਾਕੀ ਸਾਰਿਆਂ ਫੜਾ ਦੇਣਾ ਸੀ ਇਹਨੇ।
ਉਹ ਭਾਜੀ,
ਬੈਠੀ ਰਹਿੰਦੀ।
ਤੁਸੀਂ ਇਹਦੀ ਗੱਲ ਜਾਣ ਦਿਓ, ਇੱਕੋ ਗੱਲ ਇਹਨੇ ਫੜੀ ਆ, ਮੈਂ ਸੰਦੀਪ ਕੋਲ ਜਾਣਾ, ਸੰਦੀਪ ਕੋਲ ਜਾਣਾ। ਤੇ ਜੇ ਜਾਣਾ ਤਾਂ ਚੱਲ ਜਾ।
ਤੇ ਚੱਲੀ ਤੇ ਹੈਗੀ ਹਾਂ, ਫੇਰ ਮੈਨੂੰ ਡੱਕਿਆ ਕਿਉਂ ਸੀ? ਨਾਲੇ ਤੁਸੀਂ ਮੇਰੇ ਤੇ ਹੱਥ ਵੀ ਚੁੱਕਿਆ। ਹੁਣ ਆਹ ਕਮੀ ਰਹਿ ਗਈ ਸੀ ਨਾ ਵੀ ਇਹ ਕੰਮ ਕਰਨਾ ਸੀ ਤੁਸੀਂ।
ਕਮੀ ਰਹਿ ਗਈ ਸੀ ਇੱਥੇ।
ਇਹਨੂੰ ਕੋਈ ਸਮਝ ਹੀ ਨਹੀਂ ਲੱਗਦੀ।
ਭੈਣ ਜੀ, ਭਲਾ ਕਾਹਦਾ ਵਾ? ਫੜੇ ਤੇ ਜਾਣਾ ਹੀ ਆ। ਅੱਜ ਨਾ ਫੜੇ ਜਾਵਾਂਗੇ, ਹੁਣ ਮਹੀਨੇ ਨੂੰ ਫੜੇ ਜਾਵਾਂਗੇ, ਖਲਾਸੀ ਫੇਰ ਹੀ ਹੋਣੀ ਆ।
ਉਹ ਜੇ ਤੂੰ ਫੜੀ ਜਾਣਾ ਤੇ ਫੜੀ ਜਾ, ਤੇ ਸਾਨੂੰ ਕਾਹਨੂੰ ਨਾਲ ਫਸਾਉਣਾ ਵਾ?
ਤੇ ਫੇਰ ਮੈਨੂੰ ਜਾ ਲੈਣ ਦਿੰਦੇ, ਮੈਨੂੰ ਲੱਭ ਕੇ ਕਿਉਂ ਲਿਆਏ ਜੇ ਤੁਸੀਂ?
ਉਹ ਭੈਣ ਜੀ, ਜਿਹੜੇ ਬੰਦੇ ਨੇ ਸੋਚ ਲਿਆ ਹੋਵੇ ਨਾ ਵੀ ਮੈਂ ਪੁਲਿਸ ਕੋਲ ਫੜੇ ਜਾਣਾ ਵਾ, ਤੇ ਇਹਨੂੰ ਕਿੰਨਾ ਕੁ ਚਿਰ ਫੜ ਫੜ ਕੇ ਰੱਖਾਂਗੇ ਅਸੀਂ, ਦੱਸੋ?
ਬਥੇਰਾ ਸਮਝਾਇਆ ਸੀ ਅੱਗੇ ਵੀ, ਪਰ ਸਮਝੀ ਨਹੀਂ ਗਈ। ਹੁਣ ਮੇਰੀ ਸੁਣ ਲੈ ਗੱਲ, ਜੇ ਕਿਤੇ ਗਈ ਨਾ ਬਾਹਰ, ਮੇਰੇ ਤੋਂ ਬਿਨਾਂ ਕੋਈ ਨਹੀਂ ਓ। ਹੁਣ ਨਾ ਜੇ ਕਿਤੇ ਫੜਾਇਆ, ਤੂੰ ਹੀ ਫੜਾਉਣਾ ਸਾਰਿਆਂ ਨੂੰ।
ਉਹ ਭੈਣ ਜੀ, ਇਹਦਾ ਉਦਾਂ ਹੀ ਦਿਮਾਗ ਖਰਾਬ ਹੋ ਗਿਆ ਵਾ।
ਆਹੋ, ਮੇਰਾ ਹੋ ਗਿਆ ਵਾ ਦਿਮਾਗ ਖਰਾਬ। ਹੋਇਆ ਤੇ ਨਹੀਂ, ਤੁਸੀਂ ਕਰ ਦੇਣਾ ਰਲ ਮਿਲ ਕੇ।
ਗੱਲ ਕਰਨ ਤੇ ਡਏ ਆ ਵਕੀਲ ਨਾਲ, ਹੁਣ ਥੋੜਾ ਬਹੁਤਾ ਸਬਰ ਰੱਖੋ।
ਇਹੋ ਸਮਝਾਉਣ ਡਈ ਆ, ਸਮਝਦੀ ਕਿਤੇ?
ਉਹ ਜੇ ਪੁਲਿਸ ਕੋਲ ਫੜੇ ਜਾਣਾ ਸੀ ਤੇ ਆਹ ਖੇਹ ਖਾਣ ਦੀ ਕੀ ਲੋੜ ਸੀ ਇੱਥੇ?
ਚੁੱਪ ਕਰੋ। ਨਾਲੇ ਭਾਜੀ ਤੁਸੀਂ ਕਹਿਣ ਦੇ ਸੀ ਵਕੀਲ ਕੀਤਾ ਵਾ, ਸਾਨੂੰ ਕੀ ਪਤਾ ਵੀ ਵਕੀਲ ਸਾਡੇ ਵਾਸਤੇ ਕੀਤਾ ਜਾਂ ਆਪਣੇ ਵਾਸਤੇ ਤੁਸੀਂ ਕੀਤਾ ਵੀ ਅਸੀਂ ਬਚ ਜਾਈਏ ਤੇ ਇਹ ਫਸ ਜਾਣ।
ਉਹ ਵਕੀਲ ਮੈਂ ਇਕੱਲੇ ਵਾਸਤੇ ਕੀਤਾ ਵਾ, ਸਾਰਿਆਂ ਵਾਸਤੇ ਗੱਲ ਹੋਣੀ ਆ।
ਤੇ ਜੇ ਸਾਰਿਆਂ ਵਾਸਤੇ ਗੱਲ ਹੋਣੀ ਹੈ ਨਾ, ਇਹਨਾਂ ਨੂੰ ਨਾਲ ਲੈ ਕੇ ਜਾਂਦੇ ਤਾਂ ਸਾਨੂੰ ਵੀ ਯਕੀਨ ਹੋ ਜਾਂਦਾ ਵੀ ਸਾਰਿਆਂ ਦਾ ਭਲਾ ਕਰਨ ਡਏ ਜੇ ਤੁਸੀਂ। ਚੁੱਪ ਚਪੀਤੇ ਤੇ ਦੋਵੇਂ ਜਾਣੇ ਤੁਸੀਂ ਚਲ ਗਏ ਸੀ।
ਉਹ ਇਕੱਠੇ ਗਿਆ ਉੱਥੇ, ਮੈਂ ਕਹਿੰਦਾ ਵੀ ਅੱਗੇ ਕਿਹੜੇ ਸੇਫ ਆ ਉੱਥੇ, ਕੋਈ ਨੂੰ ਵੇਖ ਲਿਆ ਤੇ ਫੇਰ ਪੰਗਾ ਪੈ ਜਾਊਗਾ।
ਘੱਟੋ ਘੱਟ ਇੱਕ ਜਣਾ ਤਾਂ ਬਚਿਆ ਰਹੂਗਾ ਬਾਹਰ।
ਭੈਣ ਜੀ, ਤੁਹਾਡਾ ਨਾਲ ਜਾਣ ਦਾ ਤਾਂ ਫਰਜ਼ ਹੀ ਨਹੀਂ ਸੀ, ਆਪੇ ਦੋਵੇਂ ਜਾਣੇ ਚਲ ਜਾਂਦੇ, ਅਸੀਂ ਦੋਵੇਂ ਜਾਣੀਆਂ ਇੱਥੇ ਰਹਿੰਦੀਆਂ। ਹੁਣ ਸਾਨੂੰ ਕੀ ਪਤਾ ਵਾ ਬਾਹਰ ਕੀ ਬਣ ਡਿਆ ਵਾ।
ਨਹੀਂ, ਤੈਨੂੰ ਯਕੀਨ ਕਿਤੇ ਹੈ ਹੀ ਨਹੀਂ ਗਾ ਮਾਸਾ ਵੀ ਸਾਡੇ ਤੇ। ਅਸੀਂ ਕਹਿਣ ਡਏ ਆ।
ਮੈਨੂੰ ਹੁਣ ਨਾ ਕਿਸੇ ਤੇ ਯਕੀਨ ਨਹੀਂ ਹੈਗਾ, ਮੈਨੂੰ ਆਪਣੇ ਭੈਣ ਭਰਾਵਾਂ ਤੋਂ ਯਕੀਨ ਉੱਠ ਗਿਆ ਵਾ।
ਇਹਦੇ ਨਾਲ ਮੱਥਾ ਮਾਰਨਾ ਨਾ ਕੰਧ ਨਾਲ ਮੱਥਾ ਮਾਰਨ ਵਾਲੀ ਗੱਲ ਆ, ਛੱਡੋਗਾ।
ਆਹ ਵੇਖ ਲਓ, ਸੱਚੀ ਗੱਲ ਕੀਤੀ ਹੈ ਨਾ, ਕਿੱਦਾਂ ਮਿਰਚਾਂ ਲੱਗੀਆਂ ਵਾ। ਜੇ ਸਾਰਿਆਂ ਦੇ ਭਲੇ ਵਾਸਤੇ ਗਏ ਸੀ ਤੇ ਦੱਸ ਕੇ ਜਾਂਦੇ, ਚੋਰੀ ਜਾਣ ਦਾ ਕੀ ਫਰਜ਼ ਸੀ? ਕਦੀ ਉਹ ਨੁੱਕਰੇ ਗੱਲਾਂ ਕਰਦੇ ਸੀ, ਕਦੀ ਰਾਹ ਤੇ ਖਲੋ ਖਲੋ ਗੱਲਾਂ ਕਰਦੇ ਸੀ।
ਰਮਨ, ਇਸ ਗੱਲ ਦਾ ਮੈਨੂੰ ਪਤਾ ਵਾ, ਇਹ ਆਪਣੇ ਪਿੱਛੇ ਡੇ ਆ ਦੌੜ ਭੱਜ ਕਰਨ।
ਤੇ ਤਾਂ ਕਰਕੇ ਮੇਰੇ ਦਿਵਾਲੇ ਹੋਣ ਡਏ ਜੇ, ਇਹਨਾਂ ਕਰਕੇ ਮੇਰੇ ਤੇ ਹੱਥ ਚੁੱਕਣ ਡਏ ਸੀਗੇ। ਹੱਦ ਹੋ ਗਈ ਮੈਂ ਨੀ ਤੁਹਾਡੇ ਵਾਲੀ ਵੀ।
ਉਹ ਇਹਨਾਂ ਕਰਕੇ ਨਹੀਂ ਸੀ ਚੁੱਕਿਆ, ਜਦੋਂ ਤੂੰ ਰਾਤ ਨੂੰ ਭੱਜੀ ਨਾ, ਮੈਨੂੰ ਤਾਂ ਹੋਇਆ ਸੀ ਵੀ ਕਿਤੇ ਪੁਲਿਸ ਕੋ ਨਾ ਫੜੇ ਜਾਈਏ।
ਆ ਚੰਗਾ ਚੰਗਾ, ਬਚ ਲੋ, ਕਿੰਨਾ ਕੁ ਚਿਰ ਬਚਣਾ ਵਾ।
ਗੱਲ ਸੁਣ ਲਾ ਮੇਰੀ, ਇੱਥੇ ਰਹਿਣਾ ਜਿਹੜਾ ਕਿ ਨਹੀਂ ਇਹ ਸੇਫ ਨਹੀਂਗਾ, ਪਤਾ ਨਹੀਂ ਕਿਹੜੇ ਵੇਲੇ ਫਸਾ ਦੇਣਾ ਇਹਨਾਂ ਨੇ।
ਹੋਰ ਵੇਖਿਆ ਕਿਦਾਂ ਡਈ ਬੋਲਣ, ਰਾਤੀ ਮੂੰਹ ਚੁੱਕਿਆ ਤੁਰ ਪਈ। ਗੱਲ ਸੁਣੋ ਮੇਰੀ, ਇੰਨਾ ਹਨੇਰਾ ਸੀ, ਕਿਹੜੇ ਖੂਹ 'ਚ ਪੈਣਾ ਸੀ ਇਹਨੇ ਹਵਲੇ। ਇਹ ਚੰਗਾ ਆ ਭਾਰੀ ਮਗਰ ਚੱਲ ਗਏ ਤੇ ਲੱਭ ਲਿਆਏ ਆ। ਜੇ ਕਿਤੇ ਫੜੀ ਜਾਂਦੀ, ਜੇ ਕਿਤੇ ਉਰਾ ਪਰਾਂ ਕਿਤੇ ਡਿੱਗ ਡੁੱਗ ਪੈਂਦੀ ਤੇ ਕੀ ਲੈ ਲੈਣਾ ਸੀ, ਹੱਥ ਆਉਣਾ ਸੀ ਕੁਝ? ਆਪਣੀ ਜਾਨ ਦਾ ਵੀ ਖੌਫ ਹੀ ਇਹਦਾ।
ਉਹ ਇਹਦੇ ਦਿਮਾਗ 'ਚ ਗੱਲ ਬਹਿ ਗਈ ਆ, ਜਾਣਾ ਸੰਦੀਪ ਕੋਲ। ਸੰਦੀਪ ਦੱਸ ਉੱਥੇ ਘਰ ਬੈਠੀ ਆ ਕਿਤੇ?
ਇੱਕੋ ਹੀ ਰੱਟ ਲਾਈ ਆ, ਇੱਕੋ ਰੱਟ ਲਾਈ ਆ। ਇਹਨੂੰ ਸਮਝਾਉਣਾ ਬੜਾ ਔਖਾ ਜੇ। ਉਦਾਂ ਹੀ ਮੈਂ ਧਿਆਨ ਤੇ ਰੱਖੂੰਗੀ ਇਹਦਾ, ਪਰ ਤੁਸੀਂ ਨਾ ਵਕੀਲ ਨਾਲ ਗੱਲ ਕਰੋ, ਕਿਸੇ ਤਰ੍ਹਾਂ ਨਾ ਇਹ ਮਸਲੇ ਦਾ ਹੱਲ ਹੋਵੇ।
ਉਹ ਮੈਂ ਤੇ ਉਹ ਕਹਿਣ ਡਿਆ ਵਾਂ ਖਲਾਸੀ ਕਰਾਈਏ ਇੱਥੋਂ, ਠੀਕ ਆ, ਨਹੀਂ ਤੇ ਮੈਂ ਕਹਿੰਦਾ ਫਸ ਗਏ ਤੇ ਕਿਸੇ ਪਾਸੇ ਜੋਗੇ ਨਹੀਂ ਰਹਿਣਾ ਆਪਾਂ।
ਤੁਸੀਂ ਇਦਾਂ ਕਰੋ, ਗੱਲ ਵਕੀਲ ਨਾਲ ਨਾ ਦੋਵਾਂ ਦੀ ਕਰ ਲਓ। ਹੈ ਤਾਂ ਮੇਰੀ ਭੈਣ ਹੀ ਹੈ ਨਾ, ਮੈਨੂੰ ਵੀ ਦੁੱਖ ਆਉਂਦਾ ਆ, ਛੁਟਕਾਰਾ ਇਕੱਠੇ ਹੋ ਜਾਏ ਕਿਤੇ ਸਾਡਾ।
ਚੱਲ ਕੋਈ ਨਹੀਂ, ਪੁੱਛ ਲਾਂਗੇ ਉਹਨਾਂ ਨੂੰ।
ਆਵਾਜ਼ਾਂ ਮਾਰਨ ਡੇ ਸੀ।
ਆਵਾਜ਼ਾਂ ਕੀ ਮਾਰਨੀਆਂ ਜੋਤ, ਮੈਂ ਸੋਚਣ ਡਿਆ ਸੀਗਾ ਵੀ ਗੱਲ ਕਿਸੇ ਪਾਸੇ ਲੱਗਣ ਨਹੀਂ ਗੀ ਡਈ, ਵੀ ਨਾ ਉਹਨਾਂ ਦੇ ਨੰਬਰ ਟਰੇਸ ਹੋਣ ਡੇ ਆ, ਨਾ ਉਹ ਆਪ ਹੀ ਲੱਭਣ ਡੇ ਆ।
ਹੂੰ ਹੂੰ
ਨਵਾਂ ਨੰਬਰ ਵੀ ਉਹਨਾਂ ਦਾ ਕੋਈ ਨਹੀਂ ਸਾਡੇ ਕੋਲ ਹੈਗਾ।
ਹੂੰ।
ਹੁਣ ਇੱਕ ਸੰਦੀਪ ਹੋਆ ਇਕੱਲੀ ਵੀ ਜਿਹੜੀ ਸਾਨੂੰ ਥੋੜ੍ਹੀ ਬਹੁਤੀ ਸੂਹ ਦੇ ਸਕਦੀ ਆ, ਫਿਰ ਵੀ ਉਹਨਾਂ ਦੀ ਕੁੜੀ ਆ, ਅਗਲੇ ਨੇ ਥੋੜ੍ਹੀ ਬਹੁਤੀ ਆਪਣੀ ਸਾਜ਼ਿਸ਼ ਦੱਸੀ ਹੋਊਗੀ ਉਹਨਾਂ ਨੂੰ
ਆਹੋ, ਇਹ ਤੇ ਗੱਲ ਹੈਗੀ।
ਕਿ ਨਹੀਂ ਤੁਹਾਡੇ ਹਿਸਾਬ ਨਾਲ ਤਾਂ?
ਆਹੋ, ਬਣਦਾ ਤੇ ਇਦਾਂ ਹੀ ਆ, ਪਰ ਜੇ ਉਹ ਵੀ ਗਾਂਹ ਦੱਸੂਗੀ ਤੇ ਫੇਰ ਹੀ ਆ ਨਾ।
ਮੇਰਾ ਤਾਂ ਇਹ ਇਰਾਦਾ ਵਾ ਵੀ ਇੱਕ ਵਾਰੀ ਆਪ ਤਰਲਾ ਮਾਰ ਕੇ ਵੇਖਾਂ। ਹੂੰ ਇੱਕ ਵਾਰੀ ਪੁੱਛਣਾ ਵਾ, ਉਹਨੂੰ ਕਹੂੰਗਾ ਵੀ ਜਿਹੜੇ ਤੇਰੇ ਮਗਰ ਨਹੀਂ ਆਏ ਉਹਨਾਂ ਦੱਸ ਹੋਰ ਤੇਰੇ ਸਕੇ ਕਿੱਥੋਂ ਬਣ ਜਾਣਾ ਉਹਨਾਂ ਨੇ? ਹੂੰ।
ਵੇਖ ਲਓ ਪੁੱਛ ਕੇ ਜੇ ਬਣਦੀ ਗੱਲ।
ਹੁਣ ਸੰਦੀਪ ਫੜੀ ਗਈ ਆ, ਉਹਦੇ ਮਗਰ ਕੋਈ ਨਹੀਂ ਆਇਆ, 3-4 ਦਿਨ ਹੋ ਗਏ, 5 ਦਿਨ ਹੋ ਗਏ ਆ। ਤੇ ਸੰਦੀਪ ਨੂੰ ਵੀ ਤੇ ਇਹ ਚੀਜ਼ ਦਾ ਪਤਾ ਲੱਗਣ ਹੀ ਰਿਹਾ ਹੁਣ ਵੀ ਮੇਰੇ ਮਗਰ ਤੇ ਕੋਈ ਆਇਆ ਨਹੀਂ, ਹਨਾ?
ਗੱਲ ਤੇ ਇਦਾਂ ਹੀ ਆ, ਪਰ ਇਹ ਆ ਵੀ ਉਹ ਵੀ ਅੱਗੋਂ ਮੰਨੂਗੀ ਤਾਂ ਹੀ ਆ ਨਾ। ਜੇ ਉਹਨੇ ਅੱਗੋਂ ਤੁਹਾਨੂੰ ਕਿਹਾ ਵੀ ਦਲਜੀਤ ਨੇ ਮੈਨੂੰ ਧੋਖੇ ਨਾਲ ਫੜਾਇਆ ਵਾ ਤੇ ਫਿਰ?
ਇਹ ਤੇ ਹੁਣ ਜਾ ਕੇ ਪਤਾ ਲੱਗਣਾ, ਪਰ ਮੇਰਾ ਇਰਾਦਾ ਵੀ ਜਿੱਥੇ ਬਾਕੀ ਕੰਮ ਕਰਨ ਦੇ ਨਾ, ਇੱਕ ਵਾਰੀ ਸੰਦੀਪ ਨਾਲ ਵੀ ਇਹ ਗੱਲ ਕਰਕੇ ਵੇਖਾਂ।
ਚਲੋ ਕੋਈ ਗੱਲ ਨਹੀਂ, ਜੇ ਤੁਹਾਡਾ ਮਨ ਹੈਗਾ ਨਾ ਤੁਸੀਂ ਇਹ ਵੀ ਕੰਮ ਕਰਕੇ ਵੇਖ ਲਓ। ਕੋਈ ਵੀ ਗੱਲ ਮਨ 'ਚ ਨਹੀਂ ਰਹਿਣੀ ਚਾਹੀਦੀ। ਹੋ ਸਕਦਾ ਇਹ ਗੱਲ ਕੀਤੇ ਹੀ ਸੰਦੀਪ ਮੰਨ ਜੇ, ਤੇ ਜੇ ਮੰਨ ਜੂਗੀ ਤੇ ਵਧੀਆ ਵਾ, ਨਾ ਮੰਨੂਗੀ ਤੇ ਫਿਰ ਅਸੀਂ ਉੱਥੇ ਕੀ ਕਰ ਲੈਣਾ? ਰੱਬ ਦੇ ਆਸਰੇ ਤੇ ਹੈਗਾ ਹੀ ਹੈ ਸਾਰਾ ਕੁਝ।
ਜੋਤ, ਮੈਂ ਵੀ ਇਸੇ ਕਰਕੇ ਕਹਿਣ ਡਿਆ ਤੇ ਕਿਤੇ ਕੱਲ ਨੂੰ ਸਾਡੇ ਮਨ 'ਚ ਇਹ ਨਾ ਆਵੇ ਵੀ ਕੋਈ ਕੜੀ ਸਾਡੇ ਕੋਲ ਛੱਡੀ ਗਈ ਆ।
ਕੋਈ ਗੱਲ ਨਹੀਂ, ਤੁਸੀਂ ਜੋ ਵੀ ਕਰੋਗੇ ਠੀਕ ਹੀ ਕਰਨਾ ਵਾ, ਅਸੀਂ ਤੁਹਾਡੇ ਨਾਲ ਹੀ ਆ।
ਠੀਕ ਆ। ਹਾਂ, ਤੁਸੀਂ ਇੱਦਾਂ ਕਰੋ, ਤੁਸੀਂ ਬੈਠੋ ਘਰ ਘੜੀ ਤੇ ਮੰਮੀ ਨੂੰ ਨਾ ਦੱਸਿਓ ਮੈਂ ਕਿੱਥੇ ਗਿਆ, ਠੀਕ ਆ?
ਹੂੰ ਹੂੰ ਠੀਕ ਹੈ।
ਤੇ ਮੈਂ ਹੋ ਕੇ ਆਉਂਦਾ ਇੱਕ ਮਿੰਟ।
ਚਲੋ ਵੇਖ ਆਓ, ਹੋ ਆਓ।
ਠੀਕ ਆ? ਆ ਮੈਂ ਹੋ ਕੇ ਆਉਣਾ ਤੇ ਉਹਨਾਂ ਜਰਾ ਪਰਦਾ ਹੀ ਰੱਖਿਓ ਮੰਮੀ ਕੋਈ ਹੈ।
ਠੀਕ ਠੀਕ। ਚੱਲ ਇਹ ਆ ਵੀ ਹੁਣ ਜਿਹੜੇ ਕੰਮ ਚੱਲੇ ਆ ਨਾ, ਉਹ ਕੰਮ ਬਸ ਬਣ ਜਾਏ। ਜਿੰਨੀ ਆਸ ਉਮੀਦ ਇਹ ਲਾ ਕੇ ਚੱਲੇ ਆ, ਬਸ ਟੁੱਟੇ ਨਾ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਸ ਵਧੀਆ, ਬੈਠੋ।
ਬੈਠੇ ਬਸ। ਮੈਂ ਨਾ ਇੱਕ ਕੰਮ ਹੀ ਆਇਆ ਸੀ ਤੁਹਾਡੇ ਵੱਲ।
ਦੱਸੋ।
ਜਨਾਬ, ਮੈਂ ਸੋਚਣ ਡਿਆ ਸੀਗਾ ਵੀ ਅਸੀਂ ਸਾਰੇ ਪਾਸੇ ਹੱਥ ਪੈਰ ਮਾਰ ਕੇ ਵੇਖ ਲਏ ਨੇ ਤੇ ਤੁਹਾਡੇ ਸਾਹਮਣੇ ਦੀਆਂ ਗੱਲਾਂ ਵਾ ਵੀ ਅਸੀਂ ਵੀ ਦੌੜ ਪੂਰੀ ਲਾਉਣ ਡੇ, ਤੁਸੀਂ ਵੀ ਲਾਉਣ ਡੇ ਜੇ, ਤੇ ਗੱਲ ਕਿਸੇ ਪਾਸੇ ਲੱਗਣ ਨਹੀਂ ਗਈ ਡਈ।
ਹੂੰ ਹੂੰ ਹੂੰ
ਮੈਂ ਕਿਹਾ ਵੀ ਹੋ ਸਕਦਾ ਵੀ ਸੰਦੀਪ ਆਪਣੇ ਮਾਂ ਪਿਓ ਨੂੰ ਬਚਾਉਣ ਵਾਸਤੇ ਤੇ ਕੁਝ ਦੱਸਦੀ ਨਾ ਹੋਵੇ, ਤੇ ਜੇ ਤੁਸੀਂ ਕਹੋ ਤੇ ਇੱਕ ਵਾਰੀ ਮੈਂ ਗੱਲ ਕਰਕੇ ਵੇਖਾਂ।
ਨਹੀਂ, ਤੂੰ ਹੁਣ ਮੈਨੂੰ ਇੱਕ ਗੱਲ ਦੱਸ, ਤੁਸੀਂ ਰੋਜ਼ ਹੀ ਆ ਜਾਂਦੇ ਜੇ, ਇਹ ਗੱਲ ਚੰਗੀ ਆ? ਹੁਣ ਸਾਡੀ ਰੋਜ਼ ਦੌੜ ਲੱਗਣ ਦੀ ਕਿਸੇ ਨਾ ਕਿਸੇ ਬੰਨੇ, ਅਸੀਂ ਵੀ ਕੋਈ ਪੂਰੀ ਆਪਣੀ ਵਾਹ ਲਾਉਣ ਡੇ ਆ। ਹੁਣ ਤੁਸੀਂ ਇਹਨੂੰ ਐਵੇਂ ਫਾਹੇ ਦਿੱਤਾ ਇੱਥੇ, ਇਹਦਾ ਪਰਚੇ 'ਚੋਂ ਨਾ ਕਢਾਓ, ਨਾਲੇ ਸਾਡੀ ਵੀ ਖਲਾਸੀ ਕਰੋ ਇੱਥੋਂ ਗਾਂਹ।
ਜਨਾਬ, ਤੁਹਾਡੇ ਸਾਹਮਣੇ ਦੀਆਂ ਗੱਲਾਂ ਸਾਰੀਆਂ, ਤੁਸੀਂ ਉਦਣ ਵੀ ਆਏ ਹੋ, ਇਹੋ ਤਾਂ ਤਿੰਨ ਚਾਰ ਜਣੀਆਂ ਉੱਥੇ ਹੈਗੀਆਂ ਸੀ, ਤੁਹਾਨੂੰ ਤਾਂ ਪਤਾ ਹੀ ਸਾਰੀ ਗੱਲ ਦਾ। ਹੁਣ ਮੰਨ ਲਓ ਜੇ ਅਸੀਂ ਪਿੱਛੇ ਹੋ ਜਾਈਏ ਤੇ ਫਿਰ ਜਿਹੜਾ ਝੂਠ ਵਾ ਉਹਦੀ ਜਿੱਤ ਹੋ ਗਈ ਨਾ, ਹਨਾ?
ਇਹ ਤੇ ਗੱਲ ਹੈ ਵਾ ਜੀ।
ਤੇ ਫਿਰ ਕੁੜੀ ਸਾਡੀ ਨੂੰ ਦੱਸੋ ਇਨਸਾਫ ਕਿੱਥੋਂ ਮਿਲੇਗਾ? ਹੁਣ ਤੁਸੀਂ ਸਿਆਣੇ ਜੇ, ਮੰਨ ਲਓ ਜੇ ਤੁਹਾਡੇ ਕਿਸੇ ਜੀਅ ਨਾਲ ਇਦਾਂ ਹੋਇਆ ਹੋਵੇ ਤੇ ਦੱਸੋ ਚੀਜ਼ ਜਰੀ ਜਾਂਦੀ ਆ? ਹੂੰ।
ਇਹ ਤੇ ਬਿਲਕੁਲ ਠੀਕ ਗੱਲ ਆ, ਪਰ ਇਹ ਵੀ ਇੱਕੋ ਤੁਸੀਂ ਸਾਰਾ ਕੁਝ ਪਤਾ ਕਰ ਹੀ ਗਏ ਜੇ, ਹੁਣ ਇਹ ਅੱਗੇ ਨਹੀਂ ਦੱਸਦੀ ਕੁਛ ਵੀ।
ਮੈਂ ਤਾਂ ਕਰਕੇ ਕਹਿਣ ਡਿਆ ਹਾਂ ਵੀ ਚੱਲ ਇੱਕ ਵਾਰੀ ਥੋੜ੍ਹਾ ਬਹੁਤਾ ਮੈਂ ਕਹਿ ਕੇ ਵੇਖਣਾ, ਹੱਥ ਪੱਲਾ ਜੋੜਨੇ ਆ ਵੀ ਜੋ ਵੀ ਤੈਨੂੰ ਪਤਾ ਹੈਗਾ ਤੂੰ ਸਾਰਾ ਕੁਝ ਦੱਸ ਦੇ।
ਉਹ ਤੇ ਚਲੋ ਹੁਣ ਤੁਹਾਡੇ ਸਾਹਮਣੇ ਆ, ਕਰਨੀ ਗੱਲ ਜਿਹੜੀ ਤੁਸੀਂ ਕਰ ਸਕਦੇ ਜੀ।
ਜਨਾਬ ਹੁਣੇ ਕਿੱਥੇ ਨੇ?
ਜਨਾਬ ਤੇ ਅੰਦਰ ਹੀ ਬੈਠੇ ਆ।
ਮੈਂ ਇੱਕ ਵਾਰੀ ਗੱਲ ਕਰਕੇ ਆਉਣਾ।
ਹੁਣ ਵੇਖੋ ਜੀ, ਕਈ ਵਾਰੀ ਨਾ ਸਾਡੇ ਵੀ ਹੱਥ ਬੱਝੇ ਹੁੰਦੇ ਆ। ਹੁਣ ਤੁਸੀਂ ਤੁਹਾਡੇ ਸਾਹਮਣੇ ਆਓ, ਤੁਸੀਂ ਜਿਹੜੀ ਗੱਲ ਕਰਨੀ ਤੁਸੀਂ ਕਰ ਸਕਦੇ ਜੇ, ਖੁੱਲ੍ਹ ਕੇ ਕਰ ਲਓ ਭਾਵੇਂ, ਕੋਈ ਚੱਕਰ ਨਹੀਂ ਹੈ।
ਜਨਾਬ, ਇਹੋ ਤਾਂ ਗੱਲ ਅਸੀਂ ਕਹਿਣ ਡੇ ਆ ਵੀ ਚੱਲ ਸਬੂਤ ਸਾਡੇ ਕੋਲ ਸਾਰੇ ਨੇ, ਜੇ ਤੁਸੀਂ ਵੀ ਸਾਡਾ ਸਾਥ ਦਿਓ ਤੇ ਫੇਰ ਤੁਸੀਂ ਉਹਨਾਂ ਨੂੰ ਫੜੇ ਖੜਾ, ਫੇਰ ਕਿੰਨਾ ਕੁ ਕੰਮ ਆ ਕਿਤੇ।
ਸਾਥ ਤੇ ਤੁਹਾਨੂੰ ਵੀ ਪਤਾ ਪੂਰਾ ਦੇਣ ਡੇ ਅਸੀਂ। ਕਈ ਵਾਰੀ ਨਾ ਸਾਡੇ ਵੀ ਹੱਥ ਪੂਰੇ ਬੱਝੇ ਹੁੰਦੇ ਆ। ਹੁਣ ਤੁਹਾਡੇ ਸਾਹਮਣੇ ਆ, ਤੁਹਾਨੂੰ ਪੂਰੀ ਖੁੱਲ੍ਹ ਦਿੱਤੀ ਹੈ, ਜਿਹੜੀ ਤੁਸੀਂ ਗੱਲ ਕਰਨੀ ਚਾਹੁੰਦੇ ਕਰ ਸਕਦੇ ਜੀ।
ਮੈਂ ਆ ਗਿਆ, ਇੱਕ ਮਿੰਟ ਗੱਲ ਕਰਕੇ ਫਿਰ। ਹੈਂ।
ਕੋਈ ਨਹੀਂ, ਕਰ ਲਓ। ਹੁਣ ਵੇਖ ਲਾ, ਇਹ ਵੀ ਫਸੇ ਹੀ ਆ ਵਿਚਾਰੇ। ਇਹਨਾਂ ਦੀ ਵੀ ਗੱਲ ਠੀਕ ਸੀਗੀ, ਜੇ ਕਿਤੇ ਸਾਡੇ ਕਿਸੇ ਜੀਅ ਨਾਲ ਇਹੋ ਜਿਹਾ ਕੰਮ ਹੋਇਆ ਹੁੰਦਾ ਤੇ ਫਿਰ ਅਸੀਂ ਵੀ ਤਾਂ ਇਹੀ ਕੰਮ ਕਰਨੇ ਸੀਗੇ। ਚੱਲ ਕੋਈ ਨਹੀਂ, ਇਹਨਾਂ ਦਾ ਸਾਥ ਦਿੰਦੇ ਹਾਂ ਹੁਣ ਅੱਗੇ ਤੋਂ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਭਾਜੀ।
ਮੈਂ ਕਹਿਣ ਡਿਆ ਸੀਗਾ ਵੀ ਜੇ ਤੁਹਾਨੂੰ ਕੁਝ ਪਤਾ ਵਾ ਤੇ ਦੱਸ ਦਿਓ ਇਹਨਾਂ ਨੂੰ, ਸਾਡੀ ਵੀ ਖਲਾਸੀ ਕਰਾਓ। ਅਸੀਂ ਦੱਸੋ ਕਿਹੜਾ ਮਾੜਾ ਕੰਮ ਤੁਹਾਡੇ ਨਾਲ ਕਰਤਾ ਵਾ? ਵੀ ਇੱਕ ਤਾਂ ਤੁਸੀਂ ਸਾਡੀ ਕੁੜੀ ਨਾਲ ਇੰਨਾ ਮਾੜਾ ਕੰਮ ਕੀਤਾ ਹੈ, ਜਾਨ ਲੱਲੀ ਉਹਦੀ ਤੁਸੀਂ, ਕੀ ਇੱਕ ਗੱਡੀ ਕਰਕੇ? ਮੈਂ ਤਾਂ ਗੱਡੀ ਦੇਣ ਨੂੰ ਵੀ ਤਿਆਰ ਹਾਂ। ਜੇ ਤੁਹਾਨੂੰ ਅਜੇ ਵੀ ਕੁਝ ਪਤਾ ਨਾ ਤੇ ਮੈਂ ਤੁਹਾਡੇ ਗੜੀ ਹੱਥ ਜੋੜਨਾ ਵਾ, ਦੱਸ ਦਿਓ ਇਹਨਾਂ ਨੂੰ, ਗਾ ਖਲਾਸੀ ਕਰਾਓ। ਸਜ਼ਾ ਤੇ ਜਿਹੜੀ ਤੁਹਾਨੂੰ ਹੋਣੀ ਆ ਹੋਣੀ ਆ, ਨਾਲੇ ਤੁਸੀਂ ਇੰਨੇ ਉਹਨਾਂ ਦੇ ਸਗੇ ਬਣੇ ਜੇ, ਉਹ ਤਾਂ ਤੁਹਾਡੇ ਮਗਰ ਅਜੇ ਤੱਕ ਆਏ ਨਹੀਂ। ਮੈਨੂੰ ਤਾਂ ਇੰਨੀ ਗੱਲ ਦੀ ਹੈਰਾਨਗੀ ਆ, ਜਿਹੜੇ ਆਪਣੀ ਕੁੜੀ ਦੇ ਨਹੀਂ ਹੋਣ ਡੇ, ਉਹਨਾਂ ਸਾਡੀ ਕੁੜੀ ਦੇ ਕਿੱਥੋਂ ਹੋਣਾ ਸੀਗਾ? ਮੈਂ ਤੁਹਾਡੇ ਗੜੀ ਹੱਥ ਜੋੜਨਾ ਵਾ, ਜੇ ਤੁਹਾਨੂੰ ਪਤਾ ਵਾ ਨਾ ਕੁਛ, ਕੋਈ ਵੀ ਨਿੱਕੀ ਤੋਂ ਨਿੱਕੀ ਗੱਲ, ਵੱਡੀ ਤੋਂ ਵੱਡੀ ਗੱਲ, ਤੇ ਦੱਸ ਦਿਓ। ਤੁਹਾਡਾ ਵੀ ਭਲਾ ਇਹਦੇ ਵਿੱਚ, ਸਾਡਾ ਵੀ ਭਲਾ, ਸਾਰਿਆਂ ਦਾ ਭਲਾ। ਤੇ ਸਜ਼ਾ ਤਾਂ ਉਹਨਾਂ ਨੂੰ ਹੋਣੀ ਆ, ਕਿੰਨਾ ਕੁ ਚਿਰ ਦੱਸੋ ਭੱਜ ਲੈਣਗੇ? ਹੂੰ ਘਰ ਇੱਥੇ, ਪੈਲੀਆਂ ਇੱਥੇ, ਸਭ ਕੁਝ ਇੱਥੇ, ਕਿੰਨਾ ਕੁ ਚਿਰ ਰਹਿਣਗੇ? ਸਾਰੀ ਉਮਰ ਥੋੜੀ ਕੱਟ ਲੈਣੀ। ਤੇ ਕੇਸ ਮੈਂ ਬੰਦ ਨਹੀਂ ਗਾ ਹੋਣ ਦੇਣਾ।
ਭਾਜੀ, ਮੈਂ ਤੁਹਾਡੇ ਕੋਲ ਮਾਫੀ ਮੰਗਦੀ ਆ। ਮੈਨੂੰ ਪਤਾ ਵਾ ਕਿ ਅਸੀਂ ਗਲਤੀ ਕੀਤੀ ਆ, ਪਰ ਨਾ ਮੈਂ ਵੀ ਮੰਮੀ ਦੇ ਪਿੱਛੇ ਲੱਗ ਗਈ। ਰੁਪਿੰਦਰ ਤੇ ਮੇਰੀਆਂ ਭੈਣਾਂ ਵਰਗੀ ਸੀ, ਮੈਂ ਤੇ ਉਹਨੂੰ ਭੈਣ ਬਣਾ ਕੇ ਰੱਖਿਆ ਸੀ। ਮੇਰੀ ਵੀ ਮੱਤ ਤੇ ਪਰਦਾ ਪੈ ਗਿਆ ਸੀ। ਮੈਂ ਤੁਹਾਡੇ ਕੋਲ ਮਾਫੀ ਮੰਗਦੀ ਆ। ਜੋ ਵੀ ਮੈਂ ਤੁਹਾਨੂੰ ਦੱਸਿਆ ਨਾ, ਸਭ ਕੁਝ ਸੱਚ ਹੀ ਆ, ਪਰ ਇੰਨਾ ਨਹੀਂ ਹੁਣ ਮੈਨੂੰ ਪਤਾ ਕਿ ਮੰਮੀ ਹੁਣੀ ਕਿੱਥੇ ਚਲ ਗਏ ਆ।
ਪਰ ਜੇ ਤੁਹਾਨੂੰ ਨਹੀਂ ਪਤਾ ਤਾਂ ਫਿਰ ਕਿਹਨੂੰ ਪਤਾ ਵਾ? ਫੋਨ ਉਹਨਾਂ ਦੇ ਸਾਰੇ ਬੰਦ, ਨਵੇਂ ਨੰਬਰ ਉਹਨਾਂ ਦੇ ਸਾਡੇ ਕੋਲ ਹੈ ਨਹੀਂ, ਤੁਹਾਡੇ ਫੋਨ 'ਚ ਜਿਹੜੇ ਨੰਬਰ ਮਿਲੇ ਉਹ ਵੀ ਹੈ ਨਹੀਂ।
ਮੈਂ ਤੇ ਆਪ ਚਾਹੁੰਦੀ ਆ ਕਿ ਮੰਮੀ ਹੁਣੀ ਫੜੇ ਜਾਣ ਤੇ ਮੇਰੀ ਵੀ ਇੱਥੋਂ ਖਲਾਸੀ ਹੋਵੇ, ਜਿੱਦਾਂ ਵੀ ਹੋ ਸਕਦਾ।
ਫਿਰ ਜੇ ਤੁਸੀਂ ਚਾਹੁੰਦੇ ਜੇ ਨਾ ਵੀ ਖਲਾਸੀ ਹੋਵੇ ਤੇ ਜੋ ਕੁਛ ਪਤਾ ਨਾ ਇਹਨੂੰ ਦੱਸ ਦਿਓ ਇਹਨਾਂ ਨੂੰ।
ਜੋ ਜੋ ਮੈਨੂੰ ਪਤਾ ਸੀ ਨਾ ਭਾਜੀ, ਮੈਂ ਸਭ ਕੁਝ ਦੱਸ ਦਿੱਤਾ ਵਾ। ਅੱਗੇ ਮੈਨੂੰ ਨਹੀਂ ਪਤਾ ਕਿ ਕਿੱਥੇ ਚੱਲ ਗਈ ਆ ਤੇ ਕਿੱਥੇ ਨਹੀਂ।
ਚਲੋ ਠੀਕ ਆ ਫਿਰ।
ਗੱਲ ਤੇ ਜੋਬਨ ਭਾਈ ਦੀ ਵੀ ਸੱਚ ਵਾ। ਕੀ ਕਰਾਂ ਮੈਂ?
ਜਿਨ੍ਹਾਂ ਨੇ ਮੇਰਾ ਸਾਥ ਨਹੀਂ ਦਿੱਤਾ, ਮੈਂ ਉਹਨਾਂ ਦਾ ਸਾਥ ਕਿਉਂ ਦੇਵਾਂ ਭਲਾ? ਜੋ ਜੋ ਵੀ ਸੱਚ ਹੈਗਾ ਨਾ, ਮੈਂ ਸਭ ਕੁਝ ਦੱਸ ਦੇਣਾ ਵਾ। ਜੋ ਜੋ ਉਹਨਾਂ ਨੇ ਪਲਾਨ ਬਣਾਇਆ ਸੀ ਨਾ, ਅਸੀਂ ਕਿੱਥੇ ਰਹਿਣਾ ਵਾ, ਕਿੱਥੇ ਜਾਣਾ ਵਾ, ਉਹ ਮੈਂ ਦੱਸ ਦੇਣਾ ਅੱਜ।
ਹਾਂ ਵੀ ਲੱਗਾ ਪਤਾ ਕੁਛ?
ਮੈਂ ਤਰਲਾ ਤੇ ਮਾਰਿਆ ਜਨਾਬ ਉਹਦੇ। ਵੇਖੋ ਜੇ ਤੇ ਕੁਛ ਦੱਸ ਦੇਣਗੇ, ਮੈਂ ਤਾਂ ਕਹਿੰਦਾ ਮਨ ਮੇਰ ਪੈ ਜੇ ਤੇ ਸਭ ਕੁਝ ਦੱਸ ਦੇਣ। ਬਾਕੀ ਜੇ ਕੁਛ ਦੱਸਣਗੇ ਤੇ ਮੈਨੂੰ ਵੀ ਦੱਸ ਦਿਓ।
ਕੋਈ ਨਹੀਂ, ਤੂੰ ਬੇਫਿਕਰ ਹੋ ਜਾ ਅੱਜ ਤੋਂ। ਅੱਜ ਤੋਂ ਬਾਅਦ ਤੇਰਾ ਪੂਰਾ ਸਾਥ ਦੇਵਾਂਗੇ।
ਠੀਕ ਹੈ ਜਨਾਬ।
ਹਾਂਜੀ।
ਮੈਂ ਤਾਂ ਇਹੋ ਚਾਹੁੰਦਾ ਵਾਂ ਕਿ ਚੱਲ ਜੇ ਸਾਡੀ ਭੈਣ ਨਾਲ ਮਾੜਾ ਕੰਮ ਕੀਤਾ ਇਹਨਾਂ ਨੇ ਤੇ ਸਜ਼ਾ ਮਿਲ ਜੇ ਇਹਨਾਂ ਨੂੰ।
ਕੋਈ ਨਹੀਂ, ਸਜ਼ਾ ਪੱਕਾ ਮਿਲੂਗੀ ਉਹਨਾਂ ਨੂੰ, ਚਿੰਤਾ ਮੁਕਤ ਹੋ ਜਾਓ ਤੁਸੀਂ ਸਾਰੇ।
ਠੀਕ ਹੈ ਜਨਾਬ, ਠੀਕ ਹੈ ਜਨਾਬ। ਕਹਿੰਦੇ ਤੇ ਹੈਗੇ ਵੀ ਸਜ਼ਾ ਮਿਲੂਗੀ। ਬਾਕੀ ਸੰਦੀਪ ਨਾਲ ਵੀ ਗੱਲ ਕੀਤੀ ਹੈ। ਚਲੋ ਮਹਾਰਾਜ ਕਿਤੇ ਮਨ ਮਿਹਰ ਪਾ ਦੇ ਇਹਨਾਂ ਨੂੰ ਤੇ ਸਾਡਾ ਕੰਮ ਹੋ ਜੇ। ਭਾਜੀ।
ਹਾਂਜੀ।
ਲੈ ਤੁਸੀਂ ਇੱਥੇ ਬੈਠੇ ਤੇ ਮੈਂ ਤੁਹਾਨੂੰ ਬਾਹਰੋਂ ਆਵਾਜ਼ਾਂ ਮਾਰਦਾ ਆਉਣ ਡਿਆ।
ਹੋਰ ਜੋਬਨ, ਠੀਕ ਠਾਕ?
ਮੇਰੀ ਗੱਲ ਸੁਣੋ, ਵਧਾਈ ਹੋਵੇ ਨਾਲੇ ਤੁਹਾਨੂੰ।
ਅੱਛਾ।
ਬੈਠੋ, ਤੁਹਾਨੂੰ ਇੱਕ ਗੱਲ ਦੱਸਾਂ। ਉਹ ਨਾ ਥਾਣਿਓਂ ਫੋਨ ਆਇਆ ਸੀਗਾ, ਕਹਿੰਦੇ ਸੀਗੇ ਵੀ ਸੰਦੀਪ ਨੇ ਥੋੜੀ ਜਾਣਕਾਰੀ ਦਿੱਤੀ ਆ ਵੀ ਉਹਦੇ ਡੈਡੀ ਦੀ ਕਿੱਥੇ ਕਿੱਥੇ ਵਾਕਬੀ ਆ, ਕਿੱਥੇ ਕਿੱਥੇ ਦੋਸਤ ਹੋ ਸਕਦੇ ਆ, ਜਾਂ ਕਿੱਥੇ ਕਿੱਥੇ ਉਹਨਾਂ ਨੇ ਪਲਾਨ ਬਣਾਏ ਸੀ ਲੁਕਣ ਦੇ, ਤੇ ਉਹ ਸਾਰੀਆਂ ਥਾਵਾਂ ਉਹਨਾਂ ਨੇ ਲਿਖਾਈਆਂ ਵਾ।
ਹਾਂਜੀ। ਠੀਕ ਹੈ। ਹਾਂ। ਅੱਛਾ।
ਤੇ ਥਾਣਿਓਂ ਫੋਨ ਆਇਆ ਸੀਗਾ ਤੇ ਉਹ ਬੰਦੇ ਕਹਿਣ ਡੇ, ਕਹਿੰਦੇ ਵੀ ਅਸੀਂ ਜਿਹੜੀਆਂ ਥਾਵਾਂ ਇਹਨੇ ਲਿਖਾਈਆਂ ਨਾ, ਉੱਥੇ ਹੁਣ ਆਪਣੇ ਬੰਦੇ ਘੱਲਦੇ ਆ ਤੇ ਕਹਿੰਦੇ ਸਾਰੀ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਦੱਸਾਂਗੇ ਵੀ ਜੇ ਕੁਝ ਪਤਾ ਲੱਗੂਗਾ।
ਹਾਂ।
ਤੇ ਮੈਂ ਕਿਹਾ ਚੱਲ ਭਾਜੀ ਨੂੰ ਦੱਸ ਕੇ ਆਉਣਾ ਵੀ ਬੜੀ ਖੁਸ਼ੀ ਵਾਲੀ ਗੱਲਬਾਤ ਹੈ।
ਆਹ ਤੇ ਬੜੀ ਵਧੀਆ ਗੱਲ ਆ ਜੋਬਨ।
ਹਾਂਜੀ।
ਪਰ ਇਹ ਕੰਮ ਹੋਇਆ ਕਿੱਦਾਂ ਯਾਰ?
ਕੰਮ ਕਿੱਦਾਂ ਹੋਣਾ ਵਾ? ਸਵੇਰੇ ਮੈਂ ਘਰ ਬੈਠਾ ਹਾਂ ਤੇ ਮੇਰੇ ਮਨ 'ਚ ਸੁਭਾਵਿਕ ਹੀ ਖਿਆਲ ਆਇਆ।
ਅੱਛਾ। ਹਾਂ।
ਤੁਹਾਨੂੰ ਤਾਂ ਪਤਾ ਹੀ ਸਾਰੀ ਗੱਲ ਦਾ। ਹੁਣ ਮੰਨ ਲਓ ਜੇ ਅਸੀਂ ਪਿੱਛੇ ਹੋ ਜਾਈਏ ਤੇ ਫਿਰ ਜਿਹੜਾ ਝੂਠ ਵਾ ਉਹਦੀ ਜਿੱਤ ਹੋ ਗਈ ਨਾ।
ਮੈਂ ਤੇ ਆਪ ਚਾਹੁੰਦੀ ਆ ਕਿ ਮੰਮੀ ਹੁਣੀ ਫੜੇ ਜਾਣ ਤੇ ਮੇਰੀ ਵੀ ਇੱਥੋਂ ਖਲਾਸੀ ਹੋਵੇ। ਗੱਲ ਤੇ ਜੋਬਨ ਭਾਈ ਦੀ ਵੀ ਸੱਚ ਵਾ। ਕੀ ਕਰਾਂ ਮੈਂ? ਜਿਨ੍ਹਾਂ ਨੇ ਮੇਰਾ ਸਾਥ ਨਹੀਂ ਦਿੱਤਾ, ਮੈਂ ਉਹਨਾਂ ਦਾ ਸਾਥ ਕਿਉਂ ਦੇਵਾਂ ਭਲਾ?
ਚੱਲ
ਐਦਾਂ ਗੱਲ ਬਣੀ ਜੇ ਫਿਰ ਸਾਰੀ।
ਚੱਲ ਆਹ ਤਾਂ ਬਹੁਤ ਵਧੀਆ ਹੋਇਆ ਯਾਰ।
ਹਾਂਜੀ।
ਮਾਲਕ ਦਾ ਸ਼ੁਕਰ ਹੈ, ਹਨਾ।
ਨਹੀਂ ਨਹੀਂ, ਬੜੀ ਕਿਰਪਾ ਕੀਤੀ ਮਹਾਰਾਜ ਨੇ। ਤੇ ਮੇਰੇ ਵੀ ਮਨ 'ਚ ਨਾ ਇਦਾਂ ਹੀ ਖਿਆਲ ਆ ਗਿਆ, ਮੈਂ ਕਿਹਾ ਚੱਲ ਜਾ ਕੇ ਕਰੀ ਗੱਲ ਤੇ ਕਰਾਂ ਉਹਦੇ ਨਾਲ।
ਠੀਕ ਹੈ।
ਤੇ ਤੁਸੀਂ ਹੁਣ ਇਦਾਂ ਕਰੋ, ਤੁਸੀਂ ਭੈਣ ਜੀ ਹੁਣਾਂ ਨੂੰ ਦੱਸ ਦਿਓ ਸਾਰੀ ਗੱਲ, ਚੱਲ ਫਿਰ ਵੀ ਟੈਨਸ਼ਨ ਹੁੰਦੀ ਆ।
ਕੋਈ ਨਹੀਂ ਨਹੀਂ, ਮੈਂ ਦੱਸਣਾ ਪਰਮੀਤ ਨੂੰ।
ਤੇ ਮੈਂ ਸਿੱਧਾ ਚੱਲਿਆ ਥਾਣੇ, ਉਹਨਾਂ ਨਾਲ ਗੱਲਬਾਤ ਕਰਕੇ ਪੁੱਛਾਂ ਵੀ ਜੇ ਸਾਡੀ ਕੋਈ ਲੋੜ ਆ ਤਾਂ ਦੱਸੋ।
ਠੀਕ।
ਹੈਂ, ਤੁਸੀਂ ਬੈਠੋ, ਮੈਂ ਦਲਜੀਤ ਨੂੰ ਫੋਨ ਕੀਤਾ, ਉਹਨੇ ਆ ਜਾਣਾ ਉਧਰੋਂ।
ਠੀਕ ਹੈ। ਆਓ ਜੀ।
ਹੈਂ, ਹਾਂ ਠੀਕ ਹੈ ਭਾਜੀ, ਠੀਕ ਠੀਕ।
ਚਲੋ ਠੀਕ ਹੈ, ਠੀਕ ਹੈ। ਚੱਲ ਇਹ ਤੇ ਵਧੀਆ ਹੋ ਗਿਆ ਈ। ਹੁਣ ਇਹ ਵੀ ਛੇਤੀ ਤੋਂ ਛੇਤੀ ਅਰੈਸਟ ਤੇ ਹੋ ਜਾਣਾ, ਫੇਰ ਗੱਲ ਬਣਨੀ ਆ।
ਲੈ ਭਾਜੀ ਵੀ ਆ ਹੀ ਗਏ ਹੈ। ਹੋਰ ਭਾਜੀ?
ਵਧੀਆ ਜੋਬਨ, ਠੀਕ ਠਾਕ?
ਮੈਂ ਕਿਹਾ ਮੁਬਾਰਕਾਂ ਹੋਣ ਨਾਲੇ।
ਤੁਹਾਨੂੰ ਬਹੁਤੀਆਂ ਜੀ।
ਮੈਂ ਨਾ ਸੰਦੀਪ ਵੱਲ ਗਿਆ ਹਾਂ ਤੇ ਉਹਨੇ ਨਾ ਸਭ ਕੁਝ ਦੱਸਤਾ ਵਾ।
ਹਾਂਜੀ। ਅੱਛਾ।
ਆਹੋ, ਕਹਿੰਦੀ ਵੀ ਮੈਂ ਤੁਹਾਨੂੰ ਸਭ ਕੁਝ ਦੱਸਣੀ ਆ ਵੀ ਡੈਡੀ ਹੁਣਾਂ ਦੇ ਦੋਸਤ ਕਿੱਥੇ ਕਿੱਥੇ ਨੇ, ਕਿੱਥੇ ਕਿੱਥੇ ਉਹ ਰਹਿ ਸਕਦੇ ਆ।
ਠੀਕ ਆ, ਠੀਕ ਹੈ ਜੀ।
ਕਹਿੰਦੀ ਮੈਂ ਸਭ ਕੁਝ ਦੱਸਣੀ ਆ। ਤੇ ਮੈਂ ਕਿਹਾ ਉਹਨਾਂ ਲਿਖਾਇਆ ਵਾ ਤੇ ਜਾ ਕੇ ਅਸੀਂ ਵੇਖੀਏ, ਨਾਲ ਮਾੜਾ ਮੋਟਾ ਹੱਥ ਮਰਾਈਏ ਉਹਨਾਂ ਦੇ। ਹੈਂ, ਆਹੋ।
ਉਹ ਚਲੋ ਆਹ ਤੇ ਵਧੀਆ ਹੋ ਗਿਆ ਵਾ, ਹੋਰ ਕੀ ਚਾਹੀਦਾ ਸਾਨੂੰ?
ਨਹੀਂ ਨਹੀਂ, ਮੈਂ ਤਾਂ ਤੁਹਾਨੂੰ ਸੱਦਿਆ ਨਾ, ਮੁਖਤਿਆਰ ਭਾਈ ਹੁਣ ਦੱਸ ਕੇ ਆਇਆ ਸਗੋਂ ਮੈਂ। ਤੇ ਮੈਂ ਕਿਹਾ ਕੋਈ ਨਹੀਂ, ਮੈਂ ਦਲਜੀਤ ਹੋ ਕੇ ਆਉਂਦੇ ਆ, ਤੁਸੀਂ ਫੜੋ ਮੋਟਰਸਾਈਕਲ ਤੇ ਮਾੜਾ ਜਿਹਾ ਚੱਲੀਏ ਥਾਣੇ ਤੱਕ।
ਠੀਕ ਆ,
ਹੈ ਆ
ਚਲੋ ਚਲੋ।
ਬੋਲਦੇ ਨਹੀਂ। ਮੈਂ ਕਿਹਾ ਜੋਬਨ ਆਇਆ ਕਦੋਂ ਤੇ ਗਿਆ ਕਦੋਂ? ਮੈਂ ਤਾਂ ਚਾਹ ਧਰਨ ਲੱਗੀ ਸੀ ਤੇ ਉਹ ਚੱਲ ਵੀ ਗਿਆ।
ਪਰਮੀਤ ਛੇਤੀ ਚ ਹੀ ਜੋਬਨ
ਅੱਛਾ, ਕੀ ਗੱਲ ਹੋਈ? ਠੀਕ ਠਾਕ ਤਾਂ ਹੈ ਨਾ ਸਭ?
ਥਾਣੇ ਗਿਆ ਆ।
ਅੱਛਾ।
ਨਹੀਂ ਨਹੀਂ, ਹੈ ਤਾਂ ਸਭ ਕੁਛ ਠੀਕ ਠਾਕ ਹੀ ਆ, ਖੁਸ਼ੀ ਵਾਲੀ ਗੱਲ ਆ।
ਹਾਂਜੀ।
ਉਹਨੇ ਨਾ ਕੁੜੀ ਨੇ, ਸੰਦੀਪ ਨੇ ਆਪਣੇ ਜਿਹੜੇ ਸਾਰੇ ਸੂਰੇ ਟਿਕਾਣੇ ਸੀ ਨਾ, ਉਹਦੇ ਰਿਸ਼ਤੇਦਾਰ ਜਿੱਥੇ ਜਿੱਥੇ ਲੁਕਦੇ ਫਿਰਦੇ ਸੀ, ਰਮਨ ਹੋਣੀ, ਉਹ ਸਾਰੇ ਪੁਲਿਸ ਨੂੰ ਦੱਸ ਦਿੱਤੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ। ਅੱਛਾ।
ਤੇ ਪੁਲਿਸ ਨੇ ਦੱਸਿਆ ਜੋਬਨ ਨੂੰ ਫੋਨ ਕਰਕੇ, ਇੱਦਾਂ ਇੱਦਾਂ ਅਸੀਂ ਇਹ ਮਨਾ ਕੇ ਆਇਆ ਸੀ, ਇਹਨੂੰ ਕਹਿ ਕੇ ਆਇਆ ਸੀ ਨਾ ਸੰਦੀਪ ਨੂੰ ਵੀ ਤੂੰ ਗਲਤੀ ਤੇ ਕੀਤੀ ਦੀ ਆ ਤੇ ਸਜ਼ਾ ਤਾਂ ਤੈਨੂੰ ਵੀ ਮਿਲਣੀ ਆ।
ਅੱਛਾ। ਅੱਛਾ। ਚਲ ਤਾਂ ਵੀ ਚੰਗਾ, ਉਹਦੇ ਮਨ ਮਿਹਰ ਪੈ ਗਈ ਆ। ਹੂੰ।
ਚੱਲ ਇਹ ਆ, ਜੇ ਤੂੰ ਭਲਾ ਕਰੇਂਗੀ ਨਾ ਸਾਡਾ, ਸੱਚ ਦਾ ਸਾਥ ਦੇਂਗੀ ਤੇ ਤੈਨੂੰ ਅੱਗੇ ਢੋਈ ਮਿਲ ਜੇਗੀ।
ਹੂੰ। ਆਹੋ, ਉਹ ਤੇ ਗੱਲ ਠੀਕ ਆ। ਤਾਂ ਵੀ ਚੰਗਾ ਉਹਨੇ ਦੱਸਤਾ ਵਾ। ਹੁਣ ਉੱਥੇ ਜਾ ਕੇ ਇੱਕ ਵਾਰੀ ਵੇਖ ਲੇਗੀ ਪੁਲਿਸ ਤੇ ਚੱਲ ਯਕੀਨ ਹੋ ਜਾਊਗਾ, ਕੀ ਪਤਾ ਉੱਥੋਂ ਕਿਤੇ ਮਿਲ ਹੀ ਜਾਣ।
ਉਹ ਪਰਮੀਤ ਮਿਲ ਹੀ ਜਾਣਾ ਆ, ਜਾਣੇ ਕਿੱਥੇ ਆ? ਮੈਂ ਤਾਂ ਤੁਹਾਨੂੰ ਪਹਿਲਾਂ ਦਾ ਕਹਿਣ ਡਿਆ, ਜਾਣੇ ਕਿੱਥੇ ਨੇ।
ਉਹਨਾਂ ਟਿਕਾਣਿਆਂ ਤੇ ਲੁਕੇ ਹੋਣਗੇ ਤਾਂ ਫੇਰ ਹੀ ਮਿਲਣਗੇ ਨਾ।
ਓਏ ਆਹੋ, ਹੁਣ ਇਹ ਆ ਕਿ ਪੁਲਿਸ ਨੂੰ ਨਾ ਟਿਕਾਣਿਆਂ ਦਾ ਪਤਾ ਲੱਗ ਗਿਆ ਆ, ਇੱਕ ਤੋਂ ਨਹੀਂ ਮਿਲਣਗੇ ਦੂਜੇ ਤੋਂ ਮਿਲ ਜਾਣਗੇ।
ਆਹੋ। ਚੱਲ ਉਮੀਦ ਤੇ ਜਾਗੀ ਨਾ ਕਿ ਕਿੱਥੋਂ ਮਿਲ ਜਾਣਗੇ ਹਨਾ।
ਹੂੰ ਹੂੰ ਹੂੰ।
ਨਾਲੇ ਇੱਕ ਗੱਲ ਵਾ, ਗਲਤੀ ਸਾਡੇ ਕੋਲ ਵੀ ਕਿੰਨੀ ਵੱਡੀ ਹੋਈ ਹੈ। ਜੇ ਅਸੀਂ ਨਾ ਰਿਸ਼ਤਾ ਕਰਾਉਂਦੇ ਤਾਂ ਆਹ ਚੱਕਰਾਂ 'ਚ ਪੈਣਾ ਹੀ ਨਹੀਂ ਤੇ ਕੁੜੀ ਵੀ ਠੀਕ ਠਾਕ ਹੋਣੀ ਸੀ। ਸਾਨੂੰ ਉਹਨਾਂ ਦੇ ਟੱਬਰ ਦਾ ਤਾਂ ਪਤਾ ਹੀ ਨਹੀਂ ਵੀ ਇੰਨੇ ਗੰਦੇ ਆ। ਹੁਣ ਸਾਡੇ ਸਿਰ ਤੇ ਪਾਪ ਹੀ ਚੜਿਆ ਨਾ, ਤੇ ਜਿੰਨੀ ਦੇਰ ਤੱਕ ਇਹਨਾਂ ਨੂੰ ਸਜ਼ਾ ਨਹੀਂ ਨਾ ਹੁੰਦੀ, ਇੰਨੀ ਦੇਰ ਸਾਡੇ ਸਿਰ ਭਾਰੀ ਰਹਿਣਾ ਵਾ।
ਪਰਮੀਤ ਉਹ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਸਜ਼ਾ ਵੀ ਹੋਈ ਲੈ ਆ, ਦੋਵਾਂ ਚੌਵਾਂ ਦਿਨਾਂ 'ਚ ਹੀ ਅਰੈਸਟ ਹੋਏ ਨੇ ਆ।
ਮੈਂ ਤਾਂ ਕਹਿੰਦੀ ਇਹਨਾਂ ਨੂੰ ਸਜ਼ਾ ਹੋਵੇ ਤਾਂ ਸਾਡੀ ਖਲਾਸੀ ਹੋਵੇ। ਅੰਦਰ ਟੈਨਸ਼ਨ ਹੀ ਰਹਿੰਦੀ ਹੈ ਕਿ ਸਾਡੀ ਗਲਤੀ ਸੀ, ਅਸੀਂ ਨਾ ਵਿੱਚ ਆਉਂਦੇ, ਜ਼ਰੂਰੀ ਥੋੜ੍ਹੀ ਰਿਸ਼ਤਾ ਆਪਾਂ ਹੀ ਕਰਾਉਣਾ ਸੀ।
ਓਏ ਆਹੋ, ਚੰਗੀ ਭਲੀ ਪੜ੍ਹੀ ਲਿਖੀ ਕੁੜੀ ਸੀ, ਐਵੇਂ ਇਹਨਾਂ ਦੇ ਮਗਰ ਲੱਗ ਗਏ ਅਸੀਂ।
ਪਰ ਹੁਣ ਕੰਨਾਂ ਨੂੰ ਹੱਥ ਲੱਗ ਗਏ ਆ ਵੀ ਅੱਗੇ ਤੋਂ ਕਿਸੇ ਦਾ ਰਿਸ਼ਤਾ ਨਹੀਂ ਕਰਾਉਣਾ।
ਉਹ ਨਾ ਨਾ,
ਕਿਸੇ ਦਾ ਕੁਝ ਨਹੀਂ ਪਤਾ ਹੁੰਦਾ ਵੀ ਕੌਣ ਕਿੱਦਾਂ ਦਾ ਨਿਕਲਣਾ ਵਾ। ਐਵੇਂ ਕਿਸੇ ਦੀ ਜ਼ਿੰਦਗੀ ਖਰਾਬ ਕਰਕੇ ਰੱਖ ਦੇਣੀ।
ਚਲੋ ਕੀ ਕਹਿ ਸਕਦੇ ਹਾਂ ਹੁਣ ਅਸੀਂ।
ਆਹ ਤੁਸੀਂ ਠਹਿਰ ਕੇ ਜੋਬਨ ਨੂੰ ਫੋਨ ਕਰ ਲਿਓ, ਭਲਾ ਉੱਥੇ ਕੀ ਗੱਲ ਹੋਈ ਹੈ, ਵੀ ਲੱਗਾ ਕੁਛ ਪਤਾ ਕਿ ਨਹੀਂ।
ਹੂੰ ਹੂੰ। ਨਹੀਂ ਕਰ ਦੇਣਾ ਜੋਬਨ ਨੇ ਫੋਨ ਕਰ ਦੇਣਾ ਮੈਨੂੰ, ਨਾ ਕਰੇ।
ਪਰ ਜੋਤ ਨੇ ਠੀਕ ਠਾਕ ਹੀ ਦੱਸਿਆ ਕੁਛ ਉਹਨੇ?
ਠੀਕ ਠਾਕ ਸਾਰੇ ਵਧੀਆ। ਉਹ ਤੈਨੂੰ ਪਤਾ ਹੀ ਆ ਪਰਮੀਤ, ਬੰਦੇ ਨੂੰ ਟੈਨਸ਼ਨ ਤੇ ਹੁੰਦੀ ਆ।
ਉਹਨਾਂ ਨਾਲੋਂ ਵੱਧ ਟੈਨਸ਼ਨ ਤਾਂ ਸਾਨੂੰ ਆ।
ਅੱਜ ਮੈਂ ਕਿੰਨੇ ਦਿਨਾਂ ਦਿਨਾਂ ਬਾਅਦ ਨਾ ਇਹਦੇ ਚਿਹਰੇ 'ਤੇ ਥੋੜ੍ਹੀ ਜਿਹੀ ਰੌਣਕ ਵੇਖੀ ਆ, ਨਹੀਂ ਤੇ ਅੱਗੇ ਵਿਚਾਰਾ ਐਵੇਂ ਟੈਨਸ਼ਨ 'ਚ ਹੀ ਹੁੰਦਾ ਰਿਹਾ ਸੀ ਉਹ। ਹੁਣ ਥੋੜ੍ਹਾ ਜਿਹਾ ਖੁਸ਼ ਸੀ, ਕਹਿੰਦਾ ਭਾਜੀ ਤੁਹਾਨੂੰ ਖੁਸ਼ੀ ਵਾਲੀ ਗੱਲ ਦੱਸਣਾ ਮੈਂ।
ਆਹੋ, ਤੇ ਖੁਸ਼ੀ ਹੋਣੀ ਹੈ ਵੀ ਚੱਲ ਉਹਨਾਂ ਨੂੰ ਸਜ਼ਾ ਮਿਲ ਜੇਗੀ, ਹੋਰ ਕੀ ਚਾਹੀਦਾ।
ਆਹ।
ਹੁਣ ਜੋ ਖੋਣਾ ਸੀ ਸਾਡੇ ਕੋਲ ਉਹ ਤਾਂ ਚੱਲ ਚੱਲ ਗਿਆ, ਚੱਲ ਇਹਨਾਂ ਨੂੰ ਸਜ਼ਾ ਮਿਲ ਜੇ। ਹੁਣ ਮੇਨ ਗੱਲ ਤਾਂ ਸਾਡੀ ਇਹੀ ਹੈ ਨਾ ਵੀ ਇਹ ਟੱਬਰ ਨੂੰ ਸਜ਼ਾ ਮਿਲ ਜੇ।